ਗਉੜੀ ਰਾਮ ਜਪੋ ਜੀ ਐਸੇ ਐਸੇ।
ਕਿਸੇ ਨੇ ਪੁੱਛਿਆ ਕਿ ਜੀ ਰਾਮ ਦਾ ਜਾਪ ਕਿਵੇਂ ਕਰਨਾ ਚਾਹੀਦਾ ਹੈ? ਮਹਾਂਪੁਰਖਾਂ ਨੇ ਸ੍ਰੀ ਮੁਕਤਸਰ ਸਾਹਿਬ ਜਿਸ ਵੇਲੇ ਮੁਕਤਸਰ ਦਾ ਮੋਰਚਾ ਸਮਾਪਤ ਹੋਇਆ ਸੀ ਅਤੇ ਜਲੂਸ ਕੱਢਿਆ ਸੀ, ਟਿੱਬੀ ਸਾਹਿਬ ਜਲੂਸ, ਉਸ ਵੇਲੇ ਮਾਘੀ ਦਾ ਗਿਆ ਸੀ। ਉਸ ਵਕਤ ਸੰਤਾਂ ਨੇ ਸ੍ਰੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅਸਥਾਨ ਤੇ ਟਿੱਬੀ ਸਾਹਿਬ ਖੜ੍ਹ ਕੇ ਬਾਜੇ ਨਾਲ ਸ਼ਬਦ ਪੜ੍ਹ ਕੇ ਤੇ ਸਾਰਿਆਂ ਸਿੰਘਾਂ ਦੇ ਤਾਈਂ ਪ੍ਰਚਾਰ ਕੀਤਾ ਸੀ। ਕਹਿੰਦੇ ਖਾਲਸਾ ਜੀ ਰਾਜ ਚਾਹੁੰਦੇ ਹੋ ਤਾਂ ਇਹੋ ਜਿਹਾ ਜੀਵਨ ਆਪਣਾ ਬਣਾਓ।
ਰਾਮ ਜਪੋ ਜੀ ਐਸੇ ਐਸੇ।
ਕਹਿੰਦੇ ਨੇ ਹੇ ਭਾਈ, ਰਾਮ ਦੇ ਨਾਮ ਨੂੰ ਇਸ ਪ੍ਰਕਾਰ ਜੀ ਹਿਰਦੇ ਵਿੱਚ ਜਪਣਾ ਕਰੋ, ਐਸੇ ਜਪਣਾ ਕਰੋ ਕੈਸੇ
ਧਰੂਵ ਪ੍ਰਹਿਲਾਦ ਜਪਿਓ ਹਰ ਜੈਸੇ।
ਜਿਸ ਪ੍ਰਕਾਰ ਧਰੂ ਨੇ ਮਾਂ ਨੂੰ ਪੁੱਛਦਾ ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਨ ਮੀਤਾ। ਤਾਂ ਮਾਂ ਨੇ ਕਿਹਾ ਸੀ ਪਰਮੇਸ਼ਰ ਅਰਾਧੀਏ ਜਦੋਂ ਹੋਈਏ ਪਤ ਪੁਨੀਤਾ। ਧਰੂ ਨੇ ਹੱਠ ਕਰਕੇ ਪੰਜਾਂ ਮਹੀਨਿਆਂ 'ਚ ਪਰਮੇਸ਼ਰ ਨੂੰ ਪਾ ਲਿਆ ਅਤੇ ਐਸਾ ਨਿਯਮ ਕੀਤਾ, ਬੜਾ ਡਰਾਉਣਾ ਚਾਹਿਆ, ਦੈਂਤਾਂ ਨੂੰ ਡੋਲਿਆ ਨਹੀਂ। ਤੇ ਉਸ ਵੇਲੇ ਦੀ ਮਾਤਾ ਦਾ ਰੂਪ ਧਾਰ ਕੇ ਵੀ ਵਿਸ਼ਨੂੰ ਪੁਰਾਣ ਚਾਹੁੰਦਾ ਡਲਾਉਂਦੇ ਸਨ, ਇਹ ਡੋਲਿਆ ਨਹੀਂ ਧਰੂ। ਉਸ ਵਕਤ ਸਾਧ ਸੰਗਤ ਜੀ ਪੰਜਾਂ ਮਹੀਨਿਆਂ 'ਚ ਮਹਾਰਾਜ ਸਾਹਿਬ ਧਰੂ ਨੂੰ ਮਿਲ ਗਏ। ਛੱਤੀ ਹਜ਼ਾਰ ਰੁਪਏ ਦਾ ਰਾਜ ਦਿੱਤਾ ਧਰੂ ਨੂੰ ਤੇ ਅਚਲ ਪਦਵੀ ਬਖਸ਼ੀ। ਇਹ ਪਰਮੇਸ਼ਰ ਦੇ ਜਪਣ ਦਾ ਫਲ ਧਰੂ ਭਗਤ ਨੂੰ ਹੋਇਆ। ਤੇ ਪ੍ਰਹਿਲਾਦ ਭਗਤ ਜੀ ਨੂੰ ਪਿਤਾ ਨੇ ਉਸ ਵਕਤ ਬਹੁਤ ਦਬਾਉਣਾ ਕੀਤਾ, ਦਬਾ ਕਰਕੇ ਇਹਦੇ ਤੇ ਬੜੇ ਹਮਲੇ ਕੀਤੇ, ਕਦੇ ਵਿਆਹ ਦੇਣੀ ਚਾਹੀ, ਕਦੇ ਸੱਪਲ ਲੜਾਏ, ਅਨੇਕ ਜੇ ਕਦੇ ਪਾਣੀ 'ਚ ਡੋਬਿਆ, ਕਦੇ ਅੱਗ ਵਿੱਚ ਬਿਠਾਇਆ, ਅਖੀਰ ਤਲਵਾਰ ਲੈ ਕੇ ਪਿਆ। ਜਦੋਂ ਉਸ ਵਕਤ ਪ੍ਰਹਿਲਾਦ ਦੇ ਰਾਖੇ ਆਪ ਮਹਾਰਾਜ ਹੋਏ, ਪ੍ਰਹਿਲਾਦ ਦੇ ਗਲ ਤੱਕ ਤਲਵਾਰ ਹਰਨਾਕਸ਼ ਪਹੁੰਚਾ ਨਹੀਂ ਸਕਿਆ। ਨਿਸ਼ਚਾ ਕਰਕੇ ਪ੍ਰਹਿਲਾਦ ਨੂੰ ਜਿਵੇਂ ਜਪਿਆ ਸੀ। ਇੱਕ ਘੁਮਿਆਰੀ ਦੀ ਆਵੀ ਸੀ, ਉਸ ਆਵੀ ਦੇ ਵਿੱਚੋਂ ਉਸ ਨੇ ਅੱਗ ਦੇ ਦਿੱਤੀ। ਜਦੋਂ ਅੱਗ ਦਿੱਤੀ, ਇੱਕ ਭਾਂਡਾ ਕੱਚਾ ਵਿੱਚੋਂ ਨਿਕਲਿਆ। ਜਦੋਂ ਵੇਖਿਆ ਭਾਂਡਾ ਕੱਚਾ, ਪ੍ਰਹਿਲਾਦ ਬੱਚਿਆਂ ਨਾਲ ਖੇਡਦਾ ਫਿਰਦਾ ਸੀ, ਵੇਖਿਆ ਉਹਦੇ 'ਚ ਬਿੱਲੀ ਦੇ ਬਲੂੰਗੜੇ ਦਿੱਤੇ ਹੋਏ ਆ, ਉਸ ਨੂੰ ਸੇਕ ਹੀ ਨਹੀਂ ਲੱਗਾ। ਨਿਸ਼ਚਾ ਆ ਗਿਆ ਵੀ ਪਰਮੇਸ਼ਰ ਅੱਗ ਮੱਚਦੀ ਮੈਨੂੰ ਰੱਖ ਸਕਦਾ ਹੈ। ਕਿਉਂ? ਪ੍ਰਹਿਲਾਦ ਨੇ ਨਿਸ਼ਚੇ ਨਾਲ ਜਪਿਆ ਸੀ, ਧਰੂ ਨੇ ਹਠ ਨਾਲ ਜਪਿਆ ਸੀ। ਇਸ ਪ੍ਰਕਾਰ ਹਜ਼ੂਰ ਫਰਮਾਉਂਦੇ, ਰਾਮ ਦਾ ਨਾਮ ਜਪਣਾ ਕਰੋ ਐਸੇ ਭਾਈ ਜਿਵੇਂ ਧਰੂ ਨੇ ਜਪਿਆ ਹੈ।
ਹਠ ਕਰਕੇ ਕਿਸੇ ਦੇ ਆਖੇ ਨਹੀਂ ਲੱਗਾ, ਮਹਾਰਾਜ ਦੀ ਸ਼ਰਨ ਲੈਣ ਗਿਆ ਤੇ ਪ੍ਰਹਿਲਾਦ ਨਿਸ਼ਚਾ ਕਰਕੇ ਜਿਵੇਂ ਜਪਿਆ, ਇਸ ਪ੍ਰਕਾਰ ਹਰੀ ਨੂੰ ਜਪਣਾ ਕਰੋ।
ਦੀਨ ਦਿਆਲ ਭਰੋਸੇ ਤੇਰੇ,
ਉਹ ਗਰੀਬਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ ਆਪਦੇ ਭਰੋਸੇ ਆਸਰੇ।
ਸਭ ਪਰਵਾਰ ਚੜਾਇਆ ਬੇੜੇ।
ਅਸਲ ਤਾਂ ਕਬੀਰ ਸਾਹਿਬ ਜੀ ਕਹਿੰਦੇ ਆਪਦੀ ਭਗਤੀ ਰੂਪ ਬੇੜੇ ਤੇ ਸਾਰਾ ਕਮਾਲਾ ਕਮਾਲੀ ਲੋਈ ਸਾਰੇ ਪਰਿਵਾਰ ਨੂੰ ਮਹਾਰਾਜ ਭਗਤੀ ਰੂਪੀ ਬੇੜੇ ਤੇ ਚੜਾ ਦਿੱਤਾ ਹੈ। ਇਵੇਂ ਗੁਰੂ ਸਾਹਿਬ ਦਾ ਹੁਕਮ ਹੈ। ਗੁਰੂ ਸਾਹਿਬ ਦਾ ਅੰਮ੍ਰਿਤ ਛਕਣ ਵੇਲੇ ਬੱਚੇ, ਬੱਚੀਆਂ, ਪੁੱਤਰ, ਇਸਤਰੀ, ਮਾਤਾ ਪਿਤਾ ਸਾਰਿਆਂ ਨੂੰ ਗੁਰਸਿੱਖੀ ਦੇ ਬੇੜੇ ਤੇ ਚੜਾਉਣਾ ਚਾਹੀਦਾ ਹੈ।
ਰਹਾਉ। ਜਾਂ ਤਿਸ ਭਾਵੈ ਤਾ ਹੁਕਮ ਮਨਾਵੈ,
ਜੇ ਤਿਸ ਪਰਮੇਸ਼ਰ ਨੂੰ ਭਾ ਜਾਵੇ ਤਾਂ ਆਪ ਦਾ ਹੁਕਮ ਮਨਾ ਲੈਂਦਾ, ਭਾਣੇ ਵਿੱਚ ਚਲਾ ਲੈਂਦਾ ਹੈ।
ਇਸ ਬੇੜੇ ਕਉ ਪਾਰ ਲੰਘਾਵੈ।
ਸਤਿਗੁਰ ਕੇ ਭਾਣੇ ਜੋ ਚੱਲੇ ਵਿੱਚ ਬੋਹਥ ਬੈਠਾ ਆਏ। ਜਿਹੜਾ ਗੁਰੂ ਸਾਹਿਬ ਦੀ ਰਜ਼ਾ ਮੰਨਦਾ ਉਹ ਇਸ ਜਹਾਜ਼ ਤੇ ਚੜ੍ਹਦਾ ਹੈ। ਸੋ ਗੁਰਸਿੱਖੀ ਰੂਪ ਜਹਾਜ਼ ਤੇ ਚੜ੍ਹ ਕਰਕੇ
ਇਸ ਬੇੜੇ ਕਉ ਪਾਰ ਲੰਘਾਵੈ।
ਇਸ ਮਹਾਰਾਜ ਭਗਤੀ ਰੂਪ ਬੇੜੇ ਨੂੰ, ਸਿੱਖੀ ਰੂਪ ਬੇੜੇ ਨੂੰ ਪਾਰ ਸੰਸਾਰ ਸਮੁੰਦਰ ਤੋਂ ਮੁਕਤ ਰੂਪੀ ਕਿਨਾਰੇ ਤੇ ਪਾਰ ਲੰਘਾ ਦਿੰਦਾ ਹੈ।
ਗੁਰ ਪ੍ਰਸਾਦ ਐਸੀ ਬੁੱਧ ਸਮਾਨੀ,
ਇਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਕੇ ਅਹੀ ਜੀ ਨਿਰਮਲ ਬੁੱਧ ਹਿਰਦੇ ਚ ਸਮਾ ਗਈ ਹੈ।
ਚੂਕ ਗਈ ਫਿਰ ਆਵਨ ਜਾਨੀ।
ਜਿਹੜਾ ਆਉਣਾ ਸੀ, ਜਾਣਾ ਸੀ, ਫੇਰਾ ਸੀ, ਇਹ ਸਾਰਾ ਚੱਕਿਆ ਗਿਆ ਹੈ।
ਕਹੋ ਕਬੀਰ ਭਜ
ਸਾਰੰਗ ਨਾਮੇ ਧਨੁਖ ਧਾਰੀ ਜੋ ਪਰਮੇਸ਼ਰ ਹੈ, ਉਸ ਨੂੰ ਜਪਣਾ ਕਰ। ਸਾਰੰਗ ਪਾਨੀ ਜੋ ਪਰਮੇਸ਼ਰ ਸਾਰ ਸ੍ਰੇਸ਼ਟਤਾਈ ਪਾਨ ਹੱਥਾਂ ਆਦਿ ਦੇਣ ਵਾਲਾ, ਉਸ ਦਾ Simran ਕਰ।
ਪੁਰਵਾਰ ਪਾਰ ਸਭ ਏਕੋ ਜਾਨੀ।
ਇਸ ਪ੍ਰਕਾਰ ਉਰਵਾਰ ਇਸ ਲੋਕ ਵਿੱਚ, ਪਾਰ ਪਰਲੋਕ ਵਿੱਚ ਇੱਕੋ ਹੀ ਪਰਮੇਸ਼ਰ ਦਾਨੀ ਹੈ ਕਿ ਗਿਆਨੀ। ਉਹ ਇੱਕੋ ਹੀ ਦਾਨੀ ਗਿਆਤਾ ਹੈ, ਸਾਰਿਆਂ ਦੇ ਜਾਣ ਵਾਲਾ, ਦਾਨ ਦੇਣ ਵਾਲਾ ਤੇ ਦਾਨੀ ਨਾਮ ਗਿਆਤਾ ਹੈ ਸਾਰਿਆਂ ਦਾ।
ਗਉੜੀ ਨਾਵੀ ਜੋਨ ਛਾੜ ਜੋ ਜਗ ਮਹਿ ਆਇਓ।
ਇਹ ਨੌਵੀਂ ਜਾਤੀ ਹੈ ਗੌੜੀ ਦੀ। ਗੌੜੀ ਦੇ ਅੰਦਰ ਚੇਤੀ ਵੈਰਾਗਣ ਆਦਿਕ ਜਾਤੀਆਂ ਹਨ। ਜਿਵੇਂ
ਜੋਨ ਛਾੜ ਜੋ ਜਗ ਮਹਿ ਆਇਓ।
ਵੈਰਾਗ ਨਾਲ ਉਪਦੇਸ਼ ਦਿੰਦੇ ਹੈ ਜੀਵ, ਜਦੋਂ ਮੈਂ ਮਾਤਾ ਦਾ ਗਰਭ ਰੂਪੀ ਜੂਨ ਛੱਡ ਕੇ ਇਸ ਸੰਸਾਰ ਦੇ ਵਿੱਚ ਆਇਆ ਹੈ,
ਲਾਗਤ ਪਵਨ ਖਸਮ ਬਿਸਰਾਇਓ।
ਉਹ ਪੌਣ ਲੱਗਣੇ ਕਰਕੇ ਜਿਸ ਵੇਲੇ ਤੈਨੂੰ ਪੌਣ ਲੱਗੀ ਨਾ, ਸੰਸਾਰ ਦੀ ਬਾਹਰਲੀ ਹਵਾ ਲੱਗੀ, ਤ੍ਰਿਸ਼ਨਾ, ਤੈਂ ਮਾਲਕ ਨੂੰ ਭੁਲਾ ਦਿੱਤਾ ਹੈ।
ਜੀਅਰਾ ਹਰ ਕੇ ਗੁਨਾ ਗਾਉ।
ਹੇ ਜੀਰਾ, ਹੇ ਜੀਵ, ਹਰੀ ਦੇ ਗੁਣਾਂ ਦੇ ਤਾਈਂ ਗਾਉਣਾ ਕਰ। ਜੀਰਾ ਹਰ ਕੇ ਗੁਣ ਗਾਓ, ਪਾਠ ਸੁਧ ਸਮਝਣਾ। ਹੇ ਜੀਵ, ਹਰੀ ਦੇ ਗੁਣ ਦੇ ਤਾਈਂ, ਗੁਣਾਂ ਦੇ ਤਾਈਂ ਗਾਉਣਾ ਕਰ।
ਰਹਾਉ। ਗਰਭ ਜੋਨ ਮਹਿ ਉਰਧ ਤਪ ਕਰਤਾ।
ਮਾਤਾ ਦੇ ਗਰਭ ਵਿੱਚ ਜਦੋਂ ਪਿਆ ਸੀ, ਉਹ ਉਲਟਾ ਲਮਕਦਾ ਸੀ। ਉੱਠਾ ਮੁਖ ਤਲੇ ਪੈਰ ਪਰੇ ਦਸੰਦੋ ਕੋਥੜੇ ਥਾਂ, ਨਾਨਕ ਸੋ ਧਨੀ ਕਿਉ ਵਿਸਾਰਿਓ, ਉਹਦੇ ਜਿਸ ਦੇ ਨਾਂ ਹੈ, ਜਿਸ ਪਰਮੇਸ਼ਰ ਦੇ ਨਾਮ ਕਰਕੇ ਤੇਰਾ ਉਧਾਰ ਹੋਇਆ ਸੀ, ਉਸ ਨੂੰ ਭੁਲਾਤਾ, ਗਰਭ ਛੋੜ।
ਗਰਭ ਜੋਨ ਮਹਿ ਉਰਧ ਤਪ ਕਰਤਾ।
ਮਾਤਾ ਦੇ ਗਰਭ ਜੂਨ ਵਿੱਚ ਪਿਆ ਹੋਇਆ ਉਲਟਾ ਲਮਕਦਾ ਊਰਧ ਰੂਪ ਪਰਮੇਸ਼ਰ ਦੀ ਤਪੱਸਿਆ ਕਰਦਾ ਸੀ। ਅੱਗ ਤੈਨੂੰ ਸਾੜਦੀ ਸੀ, ਮਹਾਰਾਜ Simran ਕਰਕੇ ਬਚਦਾ ਸੀ।
ਤੋ ਜਠਰ ਅਗਨ ਮਹਿ ਰਹਤਾ।
ਤਾਂ ਉਸ ਵੇਲੇ ਜਠਰਾਗਨੀ ਦੇ ਅੱਗ ਦੇ ਵਿੱਚ ਰਹਿੰਦਾ ਸੀ। ਤੂੰ ਮਾਤਾ ਦੇ ਗਰਭ ਦੀ ਅੱਗ ਸਾੜ ਨਹੀਂ ਸਕਦੀ ਤੇਰੇ ਤਾਈਂ।
ਲੱਖ ਚੌਰਾਸੀ ਜੋਨ ਭ੍ਰਮ ਆਇਓ।
ਇਸ ਪ੍ਰਕਾਰ ਚੁਰਾਸੀ ਲੱਖ ਜੂਨ ਚ ਭਰਮਦਾ ਭਰਮਦਾ ਮਨੁੱਖਾ ਜਨਮ ਚ ਆ ਕੇ ਪ੍ਰਾਪਤ ਹੋਇਆ ਹੈ।
ਅਬ ਕੇ ਛੁਟ ਕੇ ਠੌਰ ਨਾ ਠਾਇਓ।
ਜੇ ਇੱਕੀਵੀਂ ਵਾਰ ਮਨੁੱਖਾ ਜਨਮ ਤੋਂ ਛੁਟਕਾਰਾ ਪੈ ਗਿਆ, ਤੇਰਾ ਮਰ ਗਿਆ ਤੂੰ, ਫਿਰ ਠਹਿਰਨ ਨੂੰ ਥਾਂ ਨਾ ਇਸ ਲੋਕ ਦੀਆਂ ਜੂਨਾਂ ਚ, ਨਾ ਪਰਲੋਕ ਵਿੱਚ ਕਿਤੇ ਵੀ, ਨਾ ਇਸ ਲੋਕ ਚ ਸਤਸੰਗ ਚ ਠੌਰ ਹੈ ਤੈਨੂੰ, ਨਾ ਪਰਲੋਕ ਚ ਤੈਨੂੰ ਥਾਂ ਮਿਲੇਗਾ। ਇਹ ਇਸ ਜਨਮ ਤੋਂ ਵਿਛੜਿਆ ਹੋਇਆ ਤੁਰਜਾ ਕੁੱਤਾ ਜੈਸੇ ਘਰ ਕੋ ਨਾ ਘਾਟ ਕੋ, ਨਾ ਮਨੁੱਖਾ ਜਨਮ ਫੇਰ ਮਿਲਣਾ ਹੈ, ਤੇ ਨਾ ਤੈਂ ਚੁਰਾਸੀ ਲੱਖ ਜੂਨ ਚੋਂ ਭਰਮਣ ਤੋਂ ਹਟਣਾ ਹੈ, ਤਾਂ ਨਾ ਮੁਕਤ ਤੈਨੂੰ ਪ੍ਰਾਪਤ ਹੋਣੀ ਹੈ। ਇਉਂ ਠਹਿਰਨ ਨੂੰ ਥਾਂ ਤੈਨੂੰ ਕਿਤੇ ਨਹੀਂ ਮਿਲੇਗਾ।
ਕਹੋ ਕਬੀਰ ਭਜ ਸਾਰੰਗ ਪਾਨੀ।
ਸਾਹਿਬ ਕਬੀਰ ਜੀ ਕਹਿੰਦੇ, ਸਾਰੰਗ ਨਾਮੇ ਧਨਖ ਧਾਰੀ ਜੋ ਪਰਮੇਸ਼ਵਰ ਹੈ, ਉਸ ਦਾ ਭਜਨ ਕਰ। ਜਿਵੇਂ ਸਾਰੰਗ ਬਬੀਹਾ ਪਾਣੀ ਨੂੰ ਪਰਿਓ ਪਰਿਓ ਕਰਕੇ Simran ਕਰਦਾ ਹੈ ਬੱਦਲ ਚੋਂ।
ਆਵਤ ਦੀਸੈ ਜਾਤ ਨਾ ਜਾਨੀ।
ਦੇਖ ਜੀਵ ਜਦੋਂ ਜੰਮ ਕੇ ਆਉਂਦਾ ਉਦੋਂ ਵਧਾਈਆਂ ਮਿਲਦੀਆਂ, ਦਿਸਦਾ ਹੈ ਸਾਰਿਆਂ ਦੇ ਤਾਈਂ, ਤੇ ਜਾਤ ਨ ਜਾਣੀ ਜਦੋਂ ਮਰ ਜਾਂਦਾ ਉਦੋਂ ਖੜੇ ਰਹਿ ਜਾਂਦੇ, ਹੱਥ ਪੈਰ ਪਕੜੀ, ਨਬਜ਼ਾਂ ਪਕੜੀ, ਕਿੱਧਰ ਨੂੰ ਚਲਿਆ ਗਿਆ ਨਹੀਂ ਗੱਲ ਜਾਣੀ ਜਾਂਦੀ। ਇਸ ਪ੍ਰਕਾਰ ਪਰਮੇਸ਼ਰ ਦੀ ਅਗਮ ਗਤੀ ਹੈ, ਉਹਨੂੰ ਕੋਈ ਜਾਣ ਨਹੀਂ ਸਕਦਾ। ਵਾਹਿਗੁਰੂ ਜਿਹੜਾ ਨਾਂ ਆਉਂਦਾ ਜਨਮ ਧਾਰ ਕੇ, ਨਾ ਮਰ ਕੇ ਜਾਂਦਾ ਕਿਤੇ ਦਿਸਦਾ, ਉਹ ਸਦਾ ਇੱਕ ਨਾਸ ਹੈ, ਉਹਦਾ ਭਜਨ ਕਰ।
ਗਉੜੀ ਪੂਰਬੀ ਸੁਰਗ ਬਾਸ ਨਾ ਬਾਛੀਐ।
ਸਾਹਿਬ ਕਬੀਰ ਜੀ ਫਰਮਾਉਂਦੇ ਨੇ, ਹੇ ਭਾਈ, ਰਮਈਆ ਗੁਣ ਗਾਈਐ ਜਾਂ ਤੇ ਪਾਈਐ ਪਰਮ ਨਿਧਾਨ। ਪਰਮੇਸ਼ਰ ਦੇ ਗੁਣ ਗਾਉਣੇ ਚਾਹੀਦੇ ਹੈ। ਸੁਰਗ ਵਾਸਨਾ ਬਾਂਛੀ ਹੈ। ਸੁਰਗ ਦੇ ਵਿੱਚ ਬਸਣ ਵਾਸਤੇ ਜਿਵੇਂ ਕੋਈ ਤਪ ਕਰਦੇ, ਅਸੀਂ ਵਾਸ਼ਨਾ ਕਰਕੇ ਨਹੀਂ ਵਾਸ਼ਨਾ ਕਰਨੀ ਚਾਹੀਦੀ। ਜਿਵੇਂ ਸਾਧ ਸੰਗਤ ਜੀ, ਗੜ੍ਹ ਸ਼ੰਕਰ ਦੇ ਵਿੱਚ ਇੱਕ ਜੋਗੀ ਸੀ। ਉਸ ਮਹੇਸ਼ੇ ਨਾਮ ਜੋਗੀ ਨੇ ਸ਼ਿਵ ਜੀ ਦੇ ਪਾਸੋਂ ਵਰ ਪ੍ਰਾਪਤ ਕੀਤਾ ਵੀ ਜਿਹੜਾ ਮੇਰਾ ਮਹਾਰਾਜ ਦਰਸ਼ਨ ਕਰੇ ਉਹ ਇੱਕ ਸਾਲ ਸਵਰਗ ਦੇ ਵਿੱਚ ਇੱਕ ਵਾਰੀ ਦਰਸ਼ਨ ਕਰਕੇ ਇੱਕ ਸਾਲ ਸਵਰਗ ਦੀ ਪ੍ਰਾਪਤੀ ਹੋਵੇ, ਜਿਹੜਾ ਦੋ ਵਾਰੀ ਦਰਸ਼ਨ ਕਰੇ ਉਹਨੂੰ ਦੋ ਸਾਲ ਦਰਸ਼ਨ ਸਵਰਗ ਦੀ ਪ੍ਰਾਪਤੀ ਹੋਵੇ। ਇਉਂ ਸਾਰੇ ਸ਼ਹਿਰ ਗੜ੍ਹ ਸ਼ੰਕਰ 'ਚ ਢੁੱਕ ਗਏ। ਇੱਕ ਉਸ ਥਾਂ ਭਾਈ ਤਿਲਕੂ ਸਿੱਖ ਸੀ, ਗੜ੍ਹ ਸ਼ੰਕਰ 'ਚ ਹੀ ਵਸਦਾ, ਉਹ ਗਿਆ ਹੀ ਨਾ। ਜੋਗੀ ਨੇ ਪੁੱਛਿਆ ਵੀ ਕੋਈ ਇਹੋ ਜਿਹਾ ਤਾਂ ਰਹਿ ਗਿਆ ਜਿਹਨੇ ਮੇਰੇ ਨਾਂ ਦਰਸ਼ਨ ਕੀਤੇ ਹੋਣ? ਇੱਕ ਪ੍ਰੇਮੀ ਨੇ ਕਿਹਾ ਇਸੇ ਪਿੰਡ 'ਚ ਹੀ ਹੈ ਇੱਕ ਪੰਜਵੇਂ ਪਾਤਸ਼ਾਹ ਦਾ ਸਿੱਖ ਹੈ ਭਾਈ ਤਿਲਕੂ, ਉਹ ਤੇਰੇ ਦਰਸ਼ਨ ਨਹੀਂ ਕਰਨ ਆਇਆ। ਕਹਿੰਦੇ ਉਹਨੂੰ ਕਹੋ ਪੰਜ ਸਾਲ ਸਵਰਗ ਜਾਵੇਂਗਾ, ਮੇਰੇ ਦਰਸ਼ਨ ਕਰ। ਉਹਨੂੰ ਜਾ ਕੇ ਕਿਹਾ, ਲੋਕਾਂ ਨੂੰ ਕਹਿੰਦਾ ਵੀ ਮੈਂ ਤਾਂ ਸਵਰਗ 'ਚ ਨਹੀਂ ਜਾਣਾ, ਜੋਗੀ ਦੇ ਦਰਸ਼ਨ ਕਰਕੇ ਸਵਰਗ ਜਾਣਾ ਪਊ, ਇਸ ਕਰਕੇ ਮੈਂ ਤਾਂ ਗੁਰੂ ਸਾਹਿਬ ਦੇ ਚਰਨਾਂ 'ਚ ਅਨੁਭਵ ਨਗਰ ਤਹਾਂ ਸਦ ਵਸੈ, ਅਨੁਭਵ ਸਰੂਪ ਨਗਰ 'ਚ ਪਹੁੰਚਣਾ ਮੈਂ ਤਾਂ। ਇਹ ਸੁਣ ਕੇ ਜੋਗੀ ਨੂੰ ਕਿਹਾ, ਉਹਨਾਂ ਨੂੰ ਉਹ ਨਹੀਂ ਲੋੜ ਰੱਖਦਾ ਜਾਣ ਦੀ ਸਵਰਗ 'ਚ। ਜੋਗੀ ਕਹਿੰਦਾ ਚੰਗਾ ਮੈਨੂੰ ਦਰਸ਼ਨ ਕਰਾਓ, ਚਲੋ ਲੈ ਚੱਲੋ। ਲੋਕ ਲੈ ਆਏ। ਜੋਗੀ ਬੂਹੇ ਅੱਗੇ ਖੜਾ, ਭਾਈ ਤਿਲਕੂ ਨੇ ਬਾਹਰ ਉਡਾ ਦਿੱਤਾ। ਇਹ ਕਹਿੰਦਾ ਸਿੱਖਾ ਬਾਹਰ ਕਿਉਂ ਉਡਾ ਲਿਆ, ਮੇਰੇ ਦਰਸ਼ਨ ਨੂੰ ਦੁਨੀਆ ਚੱਲ ਕੇ ਆਉਂਦੀ ਹੈ। ਇਹ ਕਹਿਣ ਲੱਗਾ ਤੇਰੇ ਦਰਸ਼ਨ ਕਰਕੇ ਸਵਰਗ 'ਚ ਜਾਣਾ ਚਾਹੂ ਪਊਗਾ, ਇਸ ਕਰਕੇ ਮੈਂ ਨਹੀਂ ਤੇਰੇ ਦਰਸ਼ਨ ਕਰਨੇ, ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਸਮਾਉਣਾ ਹੈ। ਇਹ ਸੁਣ ਕੇ ਜੋਗੀ ਕਹਿੰਦਾ ਮੈਂ ਆਪਦਾ ਵਰ ਵਾਪਸ ਲੈਣਾ, ਤੂੰ ਮੈਨੂੰ ਖੋਲ ਕੇ ਬਾਹਰ ਦਰਸ਼ਨ ਦੇ। ਭਾਈ ਤਿਲਕੂ ਨੇ ਬਾਰ ਖੋਲਤਾ। ਜਦੋਂ ਬਾਹਰ ਖੋਲਿਆ ਕਹਿੰਦਾ ਇਹੋ ਜਿਹਾ ਤੇਰਾ ਗੁਰੂ ਕਿਹੜਾ ਹੈ ਜਿਨ ਤੇਰੇ ਤਾਈਂ ਸਵਰਗ ਦੀ ਵੀ ਇੱਛਾ ਮਿਟਾ ਦਿੱਤੀ। ਕਹਿਣ ਲੱਗਾ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ। ਇਹ ਸੁਣ ਕੇ ਕਹਿਣ ਲੱਗਾ ਮੈਨੂੰ ਸਤਿਗੁਰਾਂ ਦੇ ਦਰਸ਼ਨ ਕਰਾ। ਕਹਿੰਦੇ ਚੱਲ ਜੋਗੀ ਦਰਸ਼ਨ ਕਰਨੇ, ਅੰਮ੍ਰਿਤਸਰ ਸਾਹਿਬ ਮਹਾਰਾਜ ਸਰੋਵਰ ਦੀ ਸੇਵਾ ਕਰਾਉਂਦੇ ਹੈ। ਇਹ ਪੰਤਾਲੀਏ ਦੀ ਗੱਲ ਹੈ ਸਾਧ ਸੰਗਤ ਜੀ, ਸੋਲਾਂ ਸੌ ਪੰਤਾਲੀਏ ਵਿਕਰਮੀ ਵਿੱਚ ਜਿਸ ਵੇਲੇ ਜੋਗੀ ਲੈ ਕੇ ਜੋਗੀ ਨੂੰ ਲੈ ਕੇ ਭਾਈ ਤਿਲਕੂ ਚੱਲਿਆ, ਰਾਹ 'ਚ ਪੁੱਛਿਆ ਗੁਰੂ ਸਾਹਿਬ ਦੀ ਉਮਰ ਕਿੰਨੀ ਕੁ ਹੈ? ਇਹਨੇ ਕਿਹਾ ਮਹਾਰਾਜ ਸਾਹਿਬ ਦੀ ਉਮਰ ਜਿਹੜੀ ਪੰਤਾਲੀ ਕੁ ਸਾਲ ਦੀ ਇਸ ਵਕਤ ਹੋਣੀ ਹੈ। ਇਹ ਸੁਣ ਕੇ ਕਹਿੰਦਾ ਹੁਣ ਤਾਂ ਸਾਧਨਾ ਨਹੀਂ ਕੋਈ ਕੀਤੀ ਹੋਣੀ, ਮੇਰੀ ਸਾਢੇ ਚਾਰ ਸੌ ਵਰੇ ਦੀ ਉਮਰ ਹੈ। ਉਸ ਵਕਤ ਕਹਿਣ ਲੱਗੇ ਜੋਗੀਆ ਤੂੰ ਸੰਕਲਪ ਨਾ ਕਰ, ਗੁਰੂ ਸਾਹਿਬ ਅੰਤਰਜਾਮੀ ਹੈ, ਇਹ ਜੋਗੀ ਦਾ ਜਿਹੜਾ ਸੰਕਲਪ ਸੀ ਬੁੱਝ ਕੇ ਗੁਰੂ ਸਾਹਿਬ ਨੇ ਉਸ ਵੇਲੇ ਅੜਸਠ ਘਾਟ ਤੇ ਬੈਠੇ ਕਾਰ ਕਰਾ ਰਹੇ, ਜਿਹੜਾ ਮੰਜੀ ਸਾਹਿਬ ਬਣਿਆ ਹੋਇਆ ਹੈ। ਆਪ ਜੀ ਨੂੰ ਕਨਾਤ ਮਹਾਰਾਜ ਕਹਿੰਦੇ ਜੋਗੀ ਹੰਕਾਰੀ ਲੰਮੀ ਉਮਰ ਦਾ ਆ ਰਿਹਾ, ਤੇ ਕਨਾਤ ਤਾਣ ਦਿਓ। ਮਹਾਰਾਜ ਨੇ ਆਪਦੇ ਅੱਗੇ ਕਨਾਤ ਤਣਾ ਲਈ। ਜੋਗੀ ਨੂੰ ਬਾਹਰ ਬਹਿਣ ਦੀ ਆਗਿਆ ਦਿੱਤੀ, ਬਾਹਰ ਬੈਠ ਗਿਆ ਜੋਗੀ। ਜੋਗੀ ਕਹਿਣ ਲੱਗਾ, ਸੱਚੇ ਪਾਤਸ਼ਾਹ ਆਪ ਨੂੰ ਕਨਾਤ ਕਿਉਂ ਤਾਣੀ ਹੈ? ਕਹਿੰਦੇ ਤੇਰੇ ਸੰਕਲਪ ਨੂੰ ਪੂਰਾ ਕਰਨ ਵਾਸਤੇ। ਉਸ ਵੇਲੇ ਉਹਨੇ ਕਿਹਾ ਕਿ ਸੱਚੇ ਪਾਤਸ਼ਾਹ, ਮਹਾਰਾਜ ਕਹਿੰਦੇ ਜੋਗੀ ਤੇਰਾ ਕੰਨ ਕਿੱਥੇ ਹੈ? ਅੰਦਰੇ ਕਨਾਤ ਦੇ ਬੈਠੇ। ਕਹਿਣ ਲੱਗਾ ਮਹਾਰਾਜ ਮੈਂ ਕਿਹੜਾ ਸਮੁੰਦਰ 'ਚ ਜਹਾਜ਼ ਤੇ ਚੜ੍ਹਿਆ ਜਾਂਦਾ ਸੀ, ਉਸ ਵੇਲੇ ਲੋਕਾਂ ਨੇ ਕਿਹਾ ਵੀ ਇਹ ਸਮੁੰਦਰ ਜਹਾਜ਼ ਡੋਲਦਾ, ਕੋਈ ਬਲੀ ਦੇ ਦਿਓ। ਲੋਕਾਂ ਦਾ ਸੁਭਾਅ ਹੁੰਦਾ ਸੀ ਮੈਨੂੰ ਮਾਪਿਆਂ ਤੋਂ ਤੇ ਪਰਿਵਾਰ ਤੋਂ ਬਾਹਰ ਜਾਣ ਕੇ ਵੀ ਇਕੱਲਾ ਫਕੀਰ ਆ ਤੇ ਮਰੇ ਹੁੰਦੇ ਦੁਨੀਆ 'ਚ ਇਹਨੂੰ ਕੀ ਰੱਖਣਾ ਹੈ, ਇਹਨੂੰ ਸਮੁੰਦਰ 'ਚ ਧੱਕਾ ਦੇ ਦਿਓ। ਮੈਨੂੰ ਮਹਾਰਾਜ ਸਮੁੰਦਰ 'ਚ ਧੱਕਾ ਦੇ ਦਿੱਤਾ, ਉਹਨਾਂ ਲੋਕਾਂ ਨੂੰ ਸਿੱਟ ਦਿੱਤਾ ਤੇ ਉਸ ਵਕਤ ਮੱਛ ਨੇ ਮੇਰਾ ਕੰਨ ਤੋੜ ਲਿਆ ਤੇ ਮੈਂ ਫਿਰ ਉਛਾਲ ਕੇ ਉਸ ਨੇ ਕਿਨਾਰੇ ਤੇ ਮੈਨੂੰ ਸਿੱਟਦਾ, ਜਿਉਂਦੇ ਰਹਿਣਾ ਸੀ। ਇਸ ਪ੍ਰਕਾਰ ਮਹਾਰਾਜ ਮੈਂ ਬਚ ਰਿਹਾ ਸੀ। ਗੁਰੂ ਸਾਹਿਬ ਨੇ ਕਨਾਤ ਚੋਂ ਹੱਥ ਬਾਹਰ ਕੱਢ ਕੇ ਕਿਹਾ, ਜੋਗੀਆ ਇਹੋ ਕੰਨ ਤਾਂ ਨਹੀਂ ਤੇਰਾ ਮੁੰਦਰਾਂ ਸਮੇਤ? ਪੈਰੀਂ ਪੈ ਗਿਆ ਸੱਚੇ ਪਾਤਸ਼ਾਹ ਦੇ, ਮਹਾਰਾਜ ਮੇਰੀ ਗਲਤੀ ਹੈ, ਆਪ ਤਾਂ ਤੂੰ ਸਤਿਗੁਰ ਚੋਂ ਜੁਗੀ ਆਪ ਆਪੇ ਪਰਮੇਸ਼ਰ ਰੂਪ ਹੈ। ਸਤਿਗੁਰੂ ਦਾ ਸਿੱਖ ਬਣ ਗਿਆ। ਉਹਨੂੰ ਮਹਾਰਾਜ ਸਾਹਿਬ ਨੂੰ ਉਸ ਵੇਲੇ ਚਾਰ ਪੁਕਾਰੇ ਨਾ ਤੂੰ ਮਾਨੇ, ਇਹ ਦੋ ਸ਼ਬਦਾਂ ਨਾਲ ਉਪਦੇਸ਼ ਬਖਸ਼ਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਦੇ ਸਿੱਖ ਜਿਹੜੇ ਸਵਰਗ ਦੀ ਵੀ ਇੱਛਾ ਨਹੀਂ ਰੱਖਦੇ। ਕਬੀਰ ਸਾਹਿਬ ਜੀ ਕਹਿੰਦੇ ਹਨ,
ਸੁਰਗ ਬਾਸ ਨਾ ਬਾਛੀਐ,
ਇਹ ਭਾਈ ਸਵਰਗ ਦੇ ਵਿੱਚ ਬਸਣਾ ਬਣਾ ਬਾਂਛੀ ਇੱਛਾ ਨਾ ਕਰੀਏ ਕੋਈ,
ਡਰੀਐ ਨਾ ਨਰਕ ਨਿਵਾਸ।
ਅਤੇ ਪਾਪ ਨਾ ਕਰੀਏ। ਇਸ ਕਰਕੇ ਨਰਕ 'ਚ ਪੈਣ ਤੋਂ ਨਿਵਾਸ ਹੋਣ ਤੋਂ ਡਰੀਏ ਤੇ ਸਕਾਮ ਕਰਮ ਨਾ ਕਰੀਏ, ਸਵਰਗ ਦੀ ਵਾਸਨਾ ਨਾ ਚਾਹੀਏ। ਇਸ ਕਰਕੇ
ਹੋਣਾ ਹੈ ਸੋ ਹੋਈ ਹੈ,
ਜੋ ਕੁਝ ਕਰਤਾਰ ਵੱਲੋਂ ਹੋਣਾ ਹੋ ਹੀ ਰਿਹਾ ਹੈ, ਹੋਵੇਗਾ ਹੀ।
ਮਨਹਿ ਨਾ ਕੀਜੈ ਆਸ।
ਮਨ 'ਚ ਆਸਾ ਨਾ ਕਰੀਏ ਕਿਸੇ ਪ੍ਰਕਾਰ ਦੀ।
ਰਮਈਆ ਗੁਣ ਗਾਈਐ,
ਰਮਈਆ ਜੋ ਰਮਿਆ ਹੋਇਆ ਪਰਮੇਸ਼ਰ ਉਹਦੇ ਗੁਣ ਗਾਉਂਦੇ ਰਹਿਣਾ ਚਾਹੀਦਾ ਹੈ।
ਜਾਤੇ ਪਾਈਐ ਪਰਮ ਨਿਧਾਨ।
ਜਿਸ ਕਰਕੇ ਪਰਮ ਵੱਡਾ ਜੋ ਖਜ਼ਾਨਾ ਪਰਮੇਸ਼ਰ ਦੀ ਪ੍ਰਾਪਤੀ ਦਾ ਗੁਣਾਂ ਦਾ, ਉਹ ਖਜ਼ਾਨਾ ਸਰੂਪ ਦਾ ਆਨੰਦ ਪਾ ਲਈਏ।
ਰਹਾਉ ਕਿਆ ਜਪ ਕਿਆ ਤਪ ਸੰਜਮੋ,
ਜੇ ਕਿਸੇ ਨੇ ਕਿਸੇ ਦੇਵਤੇ ਦਾ ਮੰਤਰ ਜਾਪ ਕਰ ਲਿਆ, ਸ਼ਿਵ ਹੋਂ ਸ਼ਿਵ ਹੋਂ ਕਰ ਲਿਆ ਤਾਂ ਕੀ ਬਣ ਗਿਆ? ਅਤੇ ਜੇ ਤਪ ਕਰ ਲਿਆ, ਧੂਣੀਆਂ ਤਾਲੀਆਂ, ਜਲ ਧਾਰਾ ਕਰ ਲਈ, ਭੁੱਖਾ ਰਹਿ ਕੇ ਵਰਤ ਰੱਖ ਲਿਆ, ਤਾਂ ਕੀ ਬਣ ਗਿਆ?
ਸੰਜਮੋ
ਅਤੇ ਸੰਜਮ ਇੰਦਰੀਆਂ ਉੱਤੋਂ ਰੋਕ ਛੱਡੀਆਂ ਬਗਲੇ ਵਾਂਗੂ, ਤੇ ਮੱਛੀ ਆਈ ਛੱਡੀ ਨਾ, ਕਿਉਂ ਪਰਾਏ ਘਰ ਨੂੰ ਤੱਕਣੋਂ ਹਟਿਆ ਹੀ ਨਾ। ਤੇ ਫਿਰ ਸੰਜਮ ਉਤਲਾ ਇੰਦਰੀਆਂ ਦਾ ਦਮਨ ਰੂਪ ਸੰਜਮ ਸਾਧਨ ਕੀ ਕਹਿੰਦਾ ਹੈ?
ਕਿਆ ਵਰਤ ਕਿਆ ਇਸਨਾਨ,
ਕੀ ਹੋ ਗਿਆ ਜੇ ਚੌਵੀ ਇਕਾਦਸ਼ੀਆਂ ਦੇ ਵਰਤ ਰੱਖ ਲਏ, ਪੁੰਨਿਆਂ ਦੇ ਵਰਤ ਰੱਖ ਲਏ, ਤੀਰਥਾਂ ਤੇ ਇਸ਼ਨਾਨ ਕਰਿਆ।
ਜਬ ਲਗ ਜੁਗਤ ਨਾ ਜਾਣੀਐ।
ਜਿੰਨਾ ਚਿਰ ਮਹਾਰਾਜ ਕਹਿੰਦੇ ਜੁਗਤ ਜੁੜਨਾ ਨਹੀਂ ਨਾ ਜਾਣਦੇ
ਭਾਉ ਭਗਤ ਭਗਵਾਨ,
ਪਰਮੇਸ਼ਰ ਦੀ ਪ੍ਰੇਮਾ ਭਗਤੀ ਚ ਓਨਾ ਚਿਰ ਕੋਈ ਲਾਭ ਨਹੀਂ। ਇਹਨਾਂ ਸਾਰਿਆਂ ਕਰਤੱਵਾਂ ਕੀਤਿਆਂ ਦਾ ਸਭ ਨਿਸ਼ਫਲ ਜਾਂਦੇ ਹਨ ਹੰਕਾਰ ਕਰਕੇ।
ਸੰਪੈ ਦੇਖ ਨਾ ਹਰਖੀਐ,
ਵੇਖੋ ਜੇ ਮਾਇਆ ਆ ਜਾਵੇ, ਭੂਤੀ ਹਾਥੀ ਘੋੜੇ ਬਹੁਤੇ ਬਣ ਜਾਣ, ਮਈਆਂ ਗਊਆਂ ਜ਼ਿਆਦੇ ਹੋ ਜਾਣ, ਮਾਲ ਬਹੁਤਾ ਵੇਖ ਕੇ, ਸੰਪਤ ਭੂਤੀ ਵੇਖ ਕੇ ਖੁਸ਼ ਨਹੀਂ ਹੋਣਾ ਚਾਹੀਦਾ।
ਬਿਪਤ ਦੇਖ ਨਾ ਰੋਏ।
ਜਦੋਂ ਬਿਪਤਾ ਬਣੇ, ਕਹੂੰ ਬਾਜ ਚਰੇ ਬਾਜ ਹਾਥ ਬਾਜ ਤੇ ਨਗਾਰੇ ਸਾਥ, ਕਹੂੰ ਪਾਏ ਪਿਆਦੇ ਪਨੀ ਨਾ ਪਈਏ, ਤੇ ਬਿਪਤਾ ਪਈ ਨੂੰ ਵੇਖ ਕੇ ਰੋਣਾ ਨਹੀਂ ਚਾਹੀਦਾ, ਹਰ ਹਾਲਤ 'ਚ ਪ੍ਰਸੰਨ ਰਹਿਣਾ ਚਾਹੀਦਾ ਹੈ।
ਜਿਉ ਸੰਪੈ ਤਿਉ ਬਿਪਤ ਹੈ,
ਜਿਸ ਪ੍ਰਕਾਰ ਸੰਪੈ ਮਾਇਆ ਆਉਂਦੀ ਹੈ, ਭੂਤੀ ਆਉਂਦੀ ਹੈ, ਐਵੇਂ ਬਿਪਤਾ ਵੀ ਆਉਣੀ ਹੈ।
ਬਿਧ ਨੇ ਰਚਿਆ ਸੋ ਹੋਇ।
ਜੋ ਵਿਧਾਤਾ ਨੇ ਪ੍ਰਾਲਬਧ ਅਨੁਸਾਰ ਰਚਿਆ ਉਹ ਜ਼ਰੂਰ ਪ੍ਰਾਪਤ ਹੋਣਾ ਹੈ। ਇਸ ਪ੍ਰਕਾਰ ਦੁੱਖ ਵੇਲੇ ਸੁੱਖ ਵੇਲੇ ਹਰ ਹਾਲਤ ਰਹਿਣਾ ਚਾਹੀਦਾ ਹੈ ਮਹਾਰਾਜ ਦੇ Simran ਵਿੱਚ।
ਕਹਿ ਕਬੀਰ ਅਬ ਜਾਣਿਆ,
ਕਬੀਰ ਸਾਹਿਬ ਜੀ ਕਹਿੰਦੇ ਇਸ ਵਕਤ ਅਸੀਂ ਜਾਣ ਲਿਆ ਹੈ ਮਨੁੱਖਾ ਜਨਮ 'ਚ
ਸੰਤਨ ਹਿਰਦੈ ਮਝਾਰ।
ਸੰਤਾਂ ਦੁਆਰਾ, ਹਿਰਦੇ ਦੇ ਵਿੱਚ ਸੰਤ ਰਾਮਾਨੰਦ ਜੀ ਆਦਿ ਸਤਿਗੁਰੂ ਸੰਤਾਂ ਦੁਆਰਾ ਹਿਰਦੇ 'ਚ ਅਸੀਂ ਜਾਣ ਲਿਆ ਹੈ
ਸੇਵਕ ਸੋ ਸੇਵਾ ਭਲੇ,
ਕਿ ਇਹ ਜੋ ਪਰਮੇਸ਼ਰ ਰਚਿਆ ਭਾਣੇ 'ਚ ਰਹਿਣਾ ਚਾਹੀਦਾ, ਖੁਸ਼ ਰਹਿਣਾ ਚਾਹੀਦਾ ਹੈ ਜੀ।
ਸੇਵਕ ਸੋ ਸੇਵਾ ਭਲੇ,
ਉਹ ਹੀ ਸੇਵਕ ਹਨਗੇ ਤੇ ਉਹਨਾਂ ਦੀ ਸੇਵਾ ਹੈ, ਉਹ ਸੇਵਕ ਭਲੇ ਹਨ
ਜਿਹ ਘਟ ਬਸੈ ਮੁਰਾਰ।
ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਮੁਰਾਰੀ ਵਸਦਾ ਹੈ, ਮੁਰਦਿਆਂ ਤਾਦਕਾਂ ਨੂੰ ਨਾਸ਼ ਕਰਨ ਵਾਲਾ ਉਹ ਹੀ ਸੇਵਕ ਹੈ ਤੇ ਉਹ ਉਹਨਾਂ ਦੀ ਸੇਵਾ ਭਲੀ ਹੈ। ਇਸ ਕਰਕੇ ਪਰਮੇਸ਼ਰ ਦਾ Simran ਕਰਨਾ ਚਾਹੀਦਾ ਹਰ ਹਾਲਤ ਵਿੱਚ।
ਗਉੜੀ ਰੇ ਮਨ ਤੇਰੋ ਕੋਈ ਨਹੀਂ,
ਕੋਈ ਆਦਮੀ ਸਾਧ ਸੰਗਤ ਜੀ ਸੋਗ ਕਰ ਰਿਹਾ ਸੀ ਕਿ ਮੇਰਾ ਪਰਿਵਾਰ ਜਿਹੜਾ ਹੈ ਨਾਸ ਹੋ ਗਿਆ ਹੈ, ਤਾਂ ਸੁਣ ਕੇ ਸਾਹਿਬ ਕਬੀਰ ਜੀ ਕਹਿੰਦੇ ਹਨ,
ਰੇ ਮਨ ਤੇਰੋ ਕੋਈ ਨਹੀਂ,
ਅਰੇ ਭਾਈ ਮਨ ਵਿੱਚ ਵਿਚਾਰ ਕਰ ਤੂੰ, ਤੇਰਾ ਇਸ ਸੰਸਾਰ ਵਿੱਚ ਕੋਈ ਵੀ ਨਹੀਂ ਹੈ ਪਦਾਰਥ।
ਖਿੰਚ ਲੇ ਜਿਨ ਭਾਰ।
ਐਵੇਂ ਲੋਕਾਂ ਦੇ ਭਾਰ ਨਾ ਖਿੱਚੀ ਫਿਰੀ ਸਿਰ ਦੇ ਉੱਤੇ ਵੀ ਮੈਂ ਹੀ ਇਹਨਾਂ ਦਾ ਪ੍ਰਬੰਧਕ ਹਾਂ, ਪਾਲਣ ਪੋਸ਼ਣ ਵਾਲਾ। ਸਿਰ ਸਿਰ ਰਿਜ਼ਕ ਸਮਾਹੇ ਠਾਕਰ ਕਾਹੇ ਮਨ ਭਉ ਕਰਿਆ। ਭਿੰਨ ਭਿੰਨ ਪਰਮੇਸ਼ਰ ਸਾਰਿਆਂ ਨੂੰ ਰੋਜੀ ਪਹੁੰਚਾਉਂਦਾ ਹੈ। ਕੀ ਕਿਸੇ ਦੀ ਬਾਬਤ ਭੈ ਕਰਦਾ ਹੈ? ਜਨਨ ਪਿਤਾ ਲੋਕ ਸਦਵੰਤਾ ਕੋਇ ਨਾ ਕਿਸ ਕੀ ਧਰਿਆ। ਮਾਂ ਪਿਓ ਪੁੱਤਰ ਸੰਬੰਧੀ ਇਸਤਰੀ ਆਦਿਕ ਕੋਈ ਕਿਸੇ ਦੇ ਰੋਜੀ ਦਾ ਆਸਰਾ ਬਣਾ ਕੇ ਨਹੀਂ ਵਾਹਿਗੁਰੂ ਨੇ ਰੱਖਿਆ। ਆਪ ਹੀ ਸਾਰਿਆਂ ਨੂੰ ਭਿੰਨ ਭਿੰਨ ਸਭ ਦੀ ਪਾਲਣਾ ਕਰਦਾ ਹੈ। ਇਉਂ ਮਤਾਂ ਕਿਸੇ ਦੇ ਪ੍ਰਬੰਧ ਦਾ ਭਾਰ ਖਿੱਚੀ ਫਿਰਦਾ ਹੋਵੇ, ਇਹ ਛੱਡ ਦੇ ਦਿਲ ਚੋਂ ਹੰਕਾਰ।
ਬਿਰਖ ਬਸੇਰੋ ਪੰਥ ਕੋ,
ਅਤੇ ਬਿਰਖ ਬਸੇਤ ਜਿਸ ਪ੍ਰਕਾਰ ਪੰਛੀ ਜਿਹੜੇ ਹੈ ਬਿਰਛ ਦੇ ਉੱਤੇ ਰਾਤ ਨੂੰ ਵਾਸਾ ਕਰਦੇ ਹਨ,
ਤੈਸੋ ਇਹੋ ਸੰਸਾਰ।
ਇਉਂ ਪਰਾਲਬਧ ਕਰਕੇ ਸਾਰੇ ਸੰਬੰਧੀ ਜੁੜੇ ਹੋਏ ਹੈ। ਇਹ ਉਮਰ ਰੂਪੀ ਰਾਤ ਹੈ, ਇਹਦੇ ਜੀਵ ਰੂਪੀ ਪੰਛੀ ਹੈ, ਸੰਸਾਰ ਰੂਪੀ ਬਿਰਛ 'ਚ ਵਾਸਾ ਹੈ।
ਤੈਸੋ ਇਹੋ ਸੰਸਾਰ।
ਇਸ ਪ੍ਰਕਾਰ ਦਾ ਸੰਸਾਰ ਹੈ। ਬਿਰਖਾ ਹੇਠ ਜਨ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਅਸ਼ਟ ਅਦੋਤ ਪਿਆ ਉੱਠ ਚੱਲੇ ਜਿਉਂ ਜਿਉਂ ਔਧ ਬਿਹਾਣੀਆਂ।
ਰਾਮ ਰਸ ਪੀਆ ਰੇ,
ਅਰੇ ਭਾਈ ਰਾਮ ਦੇ ਰਸ ਨੂੰ ਪੀਣਾ ਕਰਿਆ ਕਰ।
ਜੇ ਰਸ ਬਿਸਰ
ਅਸੀਂ ਰਾਮ ਦੇ ਰਸ ਨੂੰ ਪੀਣਾ ਕੀਤਾ ਹੈ ਆਨੰਦ ਨੂੰ।
ਜੇ ਰਸ ਬਿਸਰ ਗਏ ਰਸ ਔਰ।
ਜਿਸ ਨਾਮ ਦੇ ਰਸ ਕਰਕੇ ਹੋਰ ਜਿਹੜੇ ਸ਼ਬਦ ਸਪਰਸ਼ ਰਸ ਵਿਸ਼ੇ ਗਨ ਸਨ, ਇਹ ਸਾਰੇ ਵਿਸ਼ੇ ਰਸ ਹੋਰ ਰਸ ਜਿਹੜੇ ਹੈ ਇਹ ਭੁੱਲ ਗਏ ਹਨ, ਜਿਨ੍ਹਾਂ ਦਾ ਔਰ ਹੀ ਫਲ ਹੈ, ਜੰਮਣ ਮਰਨ ਦੇ ਦੇਣ ਵਾਲੇ ਹਨ।
ਰਹਾਉ ਔਰ ਮੋਏ ਕਿਆ ਰੋਈਐ,
ਹੋਰ ਦੇ ਕਿਸੇ ਮਰੇ ਤੋਂ ਕੀ ਭਾਈ ਰੋਣਾ ਬਰਲਾਪ ਕਰਨਾ ਹੈ?
ਜੋ ਆਪਾ ਥਿਰ ਨਾ ਰਹਾਏ।
ਜਦੋਂ ਆਪਾਂ ਨਹੀਂ ਸਥਿਤ ਰਹਿਣਾ ਸਰੀਰ ਕਰਕੇ ਸਾਰਿਆਂ ਨੂੰ ਕੂਚ ਕਰ ਜਾਣਾ ਦੁਨੀਆ ਚੋਂ, ਕਿਸੇ ਦੀਆਂ ਕੀ ਮੁਕਾਣਾ ਜਾਂਦੇ ਫਿਰਦਾ, ਕੀ ਰੋਣਾ ਹੈ?
ਜੋ ਉਪਜੈ ਸੋ ਬਿਨਸ ਹੈ,
ਜੋ ਭਾਈ ਭਾਈ ਪੈਦਾ ਹੋਇਆ ਸਰੀਰ ਉਹ ਸਭ ਨਾਸ ਹੋ ਜਾਏਗਾ। ਜੋ ਜਨਮੈ ਸੋ ਜਾਨੋ ਮੂਆ।
ਦੁਖ ਕਰ ਰੋਵੈ ਬਲਾਏ।
ਅਜੇ ਜਿਨ੍ਹਾਂ ਦੇ ਬਲਾ ਅਵਿਦਿਆ ਰੂਪੀ ਬਲਾ ਚਿੰਬੜੀ ਹੋਈ ਹੈ ਉਹ ਦੁੱਖ ਕਰਕੇ ਰੋਂਦੇ ਹਨ। ਅਸੀਂ ਕਿਉਂ ਰੋਈਏ? ਸਾਡੀ ਜਿਹੜੀ ਬਲਾ ਅਵਿਦਿਆ ਉਹ ਦੁੱਖ ਕਰਕੇ ਰੋਵੇ, ਸਾਡੀ ਬਲਾ ਰੋਵੇ, ਅਸੀਂ ਕਿਉਂ ਰੋਣਾ ਕਰੀਏ ਦੁੱਖ ਕਰਕੇ?
ਜਹ ਕੀ ਉਪਜੀ ਤਹ ਰਚੀ,
ਇਹ ਸ੍ਰਿਸ਼ਟੀ ਦੀ ਸੁਭਾਅ ਇਸ ਤਰ੍ਹਾਂ ਦਾ, ਜਿਸ ਇਹ ਸ੍ਰਿਸ਼ਟੀ ਜਿਹੜੀ ਹੈ ਜਿਸ ਜੂਨ ਵਿੱਚੋਂ ਪੈਦਾ ਹੋਈ ਹੈ ਉਸੇ ਜੂਨ ਦੇ ਭੋਗਣ 'ਚ ਰਚੀ ਹੋਈ ਹੈ।
ਪੀਵਤ ਮਰਦਨ ਲਾਗ।
ਅੱਗੇ ਬੱਚਾ ਹੁੰਦਾ ਹੋਇਆ ਪੀਂਦਾ ਹੁੰਦਾ ਸੀ, ਫਿਰ ਜਵਾਨ ਹੋ ਕੇ ਮਰਨ ਲੱਗ ਗਿਆ। ਇਸ ਤਰ੍ਹਾਂ ਨੂੰ ਇਹ ਹਾਲਤ ਹੋ ਗਈ, ਇਹ ਵਿਗੜ ਗਿਆ ਇਹਦਾ ਜੀਵਨ। ਸੋ ਇਸੇ ਪ੍ਰਕਾਰ
ਜਹ ਕੀ ਉਪਜੀ ਤਹ ਕਹਿ ਕਬੀਰ ਚਿਤ ਚੇਤਿਆ।
ਅਗਲੀ ਤੁਕ ਪੜ੍ਹਦੇ। ਸਾਹਿਬ ਕਬੀਰ ਜੀ ਕਹਿੰਦੇ ਚਿੱਤ ਵਿੱਚ ਪਰਮੇਸ਼ਰ ਨੂੰ ਚੇਤਿਆ ਕਰ, ਬੈਰਾਗ ਧਾਰ ਕੇ ਰਾਮ ਦਾ Simran ਕਰ।
ਰਾਮ ਸਿਮਰ ਬੈਰਾਗ।
ਕਿਉਂ ਇਹਦੇ ਮੋਹ ਦੇ ਵਿੱਚ ਫਸਿਆ ਹੋਇਆ, ਭੋਗਣ ਵਿੱਚ ਲੱਗਾ ਹੋਇਆ। ਜੈ
ਜਹ ਕੀ ਉਪਜੀ ਤਹ ਰਚੀ।
ਕਹਿੰਦੇ ਹਨ ਪੀਵਤ ਮਰਦਨ ਲਾਗ। ਮਰਦਨ ਕੌਣ ਹੈ? ਸੰਤ ਮਹਾਤਮਾ। ਗੌਣੀ ਅਰਥ ਹੈ ਪਹਿਲਾ ਮੁਖ ਸੀ। ਮਰਦਨ ਮਹਾਤਮਾ ਜੋ ਮਹਾਤਮਾ ਕਾਮ ਕ੍ਰੋਧ ਆਦਿ ਨੂੰ ਮਰ ਦੇਣ ਵਾਲੇ ਸੂਰਮੇ, ਉਹਨਾਂ ਨਾਲ ਮਿਲ ਕੇ ਜਿਹੜੇ ਮਹਾਰਾਜ ਦੇ ਨਾਮ ਰਸ ਨੂੰ ਪੀਂਦੇ ਹੈ। ਤੇ ਜੈਨ ਕੀ ਉਪਜੀ ਤਹਿ ਜਿਸ ਤੋਂ ਜੀਵ ਕਲਾ ਅਗਿਆਨ ਕਰਕੇ ਪੈਦਾ ਹੋਈ ਸੀ, ਉਸ ਪਰਮੇਸ਼ਰ ਦੇ ਗਿਆਨ ਕਰਕੇ ਉਹਦੇ 'ਚ ਹੀ ਫੇਰ ਰਜ ਗਈ, ਅਭੇਦ ਹੋ ਗਈ।
ਕਹਿ ਕਬੀਰ ਚਿਤ ਚੇਤਿਆ।
ਇਸ ਕਰਕੇ ਸਾਹਿਬ ਕਬੀਰ ਜੀ ਕਹਿੰਦੇ ਚਿੱਤ ਵਿੱਚ ਚੇਤਿਆ ਕਰ ਵਾਹਿਗੁਰੂ ਨੂੰ,
ਰਾਮ ਸਿਮਰ ਬੈਰਾਗ।
ਬੈਰਾਗ ਧਾਰ ਕੇ ਰਾਮ ਦਾ Simran ਕਰ, ਭਜਨ ਕਰ।
ਰਾਗ ਗਉੜੀ ਪੰਥ ਨਿਹਾਰੈ ਕਾਮਨੀ।
ਕਬੀਰ ਸਾਹਿਬ ਜੀ ਜਗਿਆਸਾ ਅਵਸਥਾ ਕਥਨ ਕਰਦੇ ਹਨ। ਜਿਸ ਪ੍ਰਕਾਰ ਭਾਈ ਨੰਦ ਲਾਲ ਜੀ ਨੇ ਕਿਹਾ, ਆ ਸਰਦੋ ਰੰਗ ਜਰਦੋ ਨੈਣ ਤਰ, ਕਮ ਖਾਣਾ ਕਮ ਬੋਲਣਾ ਸੌਣਾ ਹਰਾਮ ਹੋ ਗਿਆ ਜਿਨ੍ਹਾਂ ਨੂੰ, ਬੇਸਬਰ ਬੇਖਿਆਲ ਰਹਿੰਦੇ ਹੈ। ਇਹੋ ਆਸ਼ਕਾਂ ਦੀਆਂ ਇਹ ਨਿਸ਼ਾਨੀਆਂ ਕਹੀਆਂ ਹਨ ਪ੍ਰੇਮੀਆਂ ਦੀਆਂ। ਸੋ ਜਿਸ ਪ੍ਰਕਾਰ ਕਾਮਣੀ ਚਾਹਵਾਨ ਪਤੀ ਦੀ ਇਸਤਰੀ ਪੰਥ,
ਲੋਚਨ ਭਰੀ ਪੰਥ ਨਿਹਾਰੈ ਕਾਮਨੀ।
ਉਹ ਪਤੀ ਦੇ ਆਉਣ ਦਾ ਪੰਥ ਰਸਤਾ ਤੱਕਦੀ ਰਹਿੰਦੀ ਹੈ ਕਾਮਣੀ ਇਸਤਰੀ।
ਲੋਚਨ ਭਰੀ ਲੇ ਉਸਾਸਾ।
ਅੱਖਾਂ ਉਹਦੀਆਂ ਭਰੀਆਂ ਹੁੰਦੀਆਂ ਜਲ ਦੇ ਨਾਲ, ਉਹ ਸਾਸਾ ਹੋ ਕੇ ਲੈਂਦੀ ਹੈ, ਲੰਮੇ ਸਾਹ ਲੈਂਦੀ ਹੈ। ਇਸੇ ਪ੍ਰਕਾਰ ਅਗਲੀ ਤੁਕ ਪੜ੍ਹਦੀ।
ਪੰਥ ਨਿਹਾਰ ਔਰ ਨਾ ਭੀਜੈ ਪਗ ਨਾ ਖਿਸੈ।
ਜਿਸ ਬੀਬੀ ਦਾ ਔਰ ਹੋਰ ਨਾ ਪਤੀਆਂ ਦੇ ਉੱਤੇ ਭਿੱਜਦਾ ਨਹੀਂ, ਕਿਸੇ ਦੇ ਰੂਪ ਵੇਖ ਕੇ ਮਨ ਦੀ ਨਹੀਂ ਮਨ ਜੀ ਦਾ, ਤੇ ਪੈਰ ਆਪਦੇ ਸਤ ਵੱਲੋਂ ਜਿਹਦਾ ਖਿਸਕਦਾ ਨਹੀਂ ਪਤੀ ਵੱਲ ਧਰਮ ਵੱਲੋਂ।
ਹਰ ਦਰਸ਼ਨ ਕੀ ਆਸਾ।
ਇਸੇ ਪ੍ਰਕਾਰ ਦੇ ਪ੍ਰੇਮੀ ਹੁੰਦੇ ਹੈ, ਉਹਨਾਂ ਨੂੰ ਹਰੀ ਦੇ ਦਰਸ਼ਨ ਦੀ ਆਸ ਹੁੰਦੀ ਹੈ, ਉਹ ਹੋਰ ਪਾਸੇ ਨਹੀਂ ਪਰਤਦੇ। ਫੇਰ ਪੜੋ
ਪੰਥ ਨਿਹਾਰੈ ਕਾਮਨੀ।
ਪੰਥ ਪਰਮੇਸ਼ਰ ਦਾ ਜਿਹੜਾ ਹੈ ਰਸਤਾ, ਪਰਮੇਸ਼ਰ ਦੀ ਪ੍ਰਾਪਤੀ ਵਾਲਾ ਭਗਤੀ ਸਹਿਤ ਗਿਆਨ, ਇਹ ਪਰਮੇਸ਼ਰ ਦੇ ਚਾਹਵਾਨ ਜਗਿਆਸੂ ਰੂਪ ਕਾਮਨੀਆਂ ਦੇਖਦੀਆਂ ਕਿ ਸਾਨੂੰ ਕਿਵੇਂ ਪ੍ਰਾਪਤ ਹੋਵੇ।
ਲੋਚਨ ਭਰੀ ਲੇ ਉਸਾਸਾ।
ਮਨ ਬੁੱਧ ਰੂਪੀ ਨੇਤਰ ਪ੍ਰੇਮ ਰੂਪੀ ਜਲ ਨਾਲ ਭਰੇ ਹੋਏ, ਉਹ ਸਾਸਾ ਲੰਮੇ ਹੋ ਕੇ ਸਾਹ ਲੈਂਦੇ ਹਨ ਖਿੱਚ ਕੇ।
ਔਰ ਨਾ ਭੀਜੈ ਪਗ ਨਾ ਖਿਸੈ।
ਉਹਨਾਂ ਦਾ ਹਿਰਦਾ ਕਿਸੇ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਨਹੀਂ ਭਿੱਜਦਾ ਮਨ ਦਾ, ਤੇ ਪੈਰ ਪਰਮੇਸ਼ਰ ਦੀ ਭਗਤੀ ਵੱਲੋਂ ਨਹੀਂ ਖਿਸਕਦਾ, ਮਨ ਦਾ ਸੰਕਲਪ ਹੋਰ ਪਾਸੇ ਨਹੀਂ ਲੱਗਦਾ ਹੈ ਉਹਨਾਂ ਦਾ।
ਹਰ ਦਰਸ਼ਨ ਕੀ
ਇਹ ਪੈਰ ਹੈ ਮਨ ਦਾ ਸੰਕਲਪ ਹੋਰ ਪਾਸੇ ਨਾ ਖਿਸਕਣਾ।
ਹਰ ਦਰਸ਼ਨ ਕੀ ਆਸਾ,
ਕੇਵਲ ਹਰੀ ਅਕਾਲ ਪੁਰਖ ਦੇ ਦਰਸ਼ਨ ਦੀ ਉਹਨਾਂ ਪ੍ਰੇਮੀਆਂ ਨੂੰ ਆਸ ਲੱਗੀ ਹੋਈ ਹੈ।
ਉਡੋ ਨਾ ਕਾਗਾ ਕਾਰੇ।
ਉਹ ਇਉਂ ਕਹਿੰਦੇ ਆ, ਹੇਕ ਜਿਸ ਪ੍ਰਕਾਰ ਹੈ ਕਾਗੋ ਡਾਵਤ ਧਨ ਖੜੀ ਆਏ ਪਿਆ ਪੜਾਕ, ਆਧੀ ਕਾਂ ਕੇ ਗਲ ਪੜੀ ਅੱਧੀ ਗਈ ਤੜਕ। ਕੋਈ ਲੜਕੀ ਸੀ ਆਪਣੇ ਪਤੀ ਦੀ ਯਾਦ ਵਿੱਚ ਪਤੀ ਨੂੰ ਚੇਤੇ ਕਰਦੀ ਕਾਂ ਬੰਦੇਰੇ ਤੇ ਆ ਕੇ ਬੈਠ ਕੇ ਬੋਲਣ ਲੱਗ ਗਿਆ। ਸੁਭਾਅ ਹੁੰਦਾ ਵੀ ਕਾਵਾਂ ਉੱਡ ਉੱਡ ਕਾਵਾਂ ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ, ਜੇ ਕੋਈ ਆਉਂਦਾ ਪ੍ਰਾਹੁਣਾ ਸਾਡੇ। ਇਸੇ ਪ੍ਰਕਾਰ ਸਾਧ ਸੰਗਤ ਜੀ, ਇੱਕ ਲੜਕੀ ਕਾਂ ਨੂੰ ਉਡਾ ਰਹੀ ਸੀ, ਉਹਦਾ ਪਤੀ ਉਸੇ ਵੇਲੇ ਆ ਗਿਆ। ਇੰਨੀ ਪਹਿਲਾਂ ਕਮਜ਼ੋਰ ਹੋਈ ਸੀ, ਬਾਂਹ ਦੀਆਂ ਜਿਹੜੀਆਂ ਬੰਗਾਂ ਸੀ ਉਹ ਕਾਂ ਉਡਾਉਣ ਲੱਗੀ ਦੀਆਂ ਵਿੱਚੋਂ ਨਿਕਲ ਕੇ ਬਾਂਹ ਦੇ ਕਾਂ ਦੇ ਗਲ ਜਾ ਪਈਆਂ। ਤੇ ਜਦੋਂ ਪਤੀ ਆ ਗਿਆ ਅੱਧੀਆਂ ਇੰਨੀ ਖੁਸ਼ ਹੋ ਗਈ, ਅੱਧੀਆਂ ਤੁਰਕ ਗਈਆਂ, ਸਾਰੀਆਂ ਟੁੱਟ ਗਈਆਂ। ਇਸੇ ਪ੍ਰਕਾਰ
ਉਡੋ ਨਾ ਕਾਗਾ ਕਾਰੇ,
ਕਹਿੰਦੇ ਹਨ ਜਿਗਿਆਸੂ, ਹੇ ਕਾਲਿਓ ਕਾਮੋ, ਹੇ ਕਾਮ ਕ੍ਰੋਧ ਰੂਪੀ ਕਾਲੇ ਕਾਮੋ, ਤੁਸੀਂ ਉੱਡ ਕਿਉਂ ਨਹੀਂ ਜਾਂਦੇ, ਸਾਡੇ ਰੇ ਰੂਪੀ ਬਨੇਰੇ ਤੇ ਕਿਉਂ ਬੈਠੇ ਹੋ? ਇਹਨਾਂ ਨੂੰ ਕਹਿੰਦੇ ਹਨ ਉੱਡ ਜਾਓ ਤੁਸੀਂ,
ਬੇਗ ਮਲੀਜੈ ਆਪਣੇ RAM ਪਿਆਰੇ।
ਆਪਣੇ ਪਿਆਰੇ ਰਾਮ ਪਰਮੇਸ਼ਰ ਨੂੰ ਅਸੀਂ ਛੇਤੀ ਮਿਲ ਜਾਈਏ, ਛੇਤੀ ਉੱਡ ਜਾਓ ਹੇ ਵਕਾਰੋ। ਉੱਡੋ ਨਾ ਕਾਗਾ ਕਾਰੇ, ਕਾਲਿਓ ਕੇਸੋ ਰੂਪੀ ਕਾਮੋ ਉੱਡੋ ਨਾ ਅਜੇ, ਅਜੇ ਮੇਰੇ ਧੌਲੇ ਨਾ ਆਓ। ਬੇਗਮ ਲੀਜੈ ਜਵਾਨੀ ਜਵਾਨੀ ਚ ਛੇਤੀ ਮਿਲ ਜੀਏ ਆਪਣੇ ਪਿਆਰੇ ਰਾਮ ਪਰਮੇਸ਼ਰ ਦੇ ਤਾਈਂ, ਬੁਢੇਪੇ ਕਰਕੇ ਮਿਲਿਆ ਨਹੀਂ ਜਾਣਾ। ਉੱਡ ਹੁਣ ਕਾਗਾ ਕਾਰੇ, ਹੇ ਕਾਲਿਓ ਕਾਗਾ ਦੀ ਨਿਆਈ ਪਾਪੋ ਉੱਡ ਜਾਓ ਮੇਰੇ ਹਿਰਦੇ ਵਿੱਚੋਂ। ਬੇਗਮ ਲੀਜੈ ਆਪਣੇ ਰਾਮ ਪਿਆਰੇ, ਆਪਣੇ ਪਿਆਰੇ ਰਾਮ ਨੂੰ ਕਾਹਲੀ ਨਾਲ ਮਿਲ ਸਕੀਏ ਅਸੀਂ। ਪਾਠ ਉੱਡੋ ਨਾ ਕਾਗਾ ਕਾਰੇ ਹੀ ਕਰਨਾ।
ਰਹਾਉ ਕਹਿ ਕਬੀਰ ਜੀਵਨ ਪਦ ਕਾਰਨ,
ਸਾਹਿਬ ਕਬੀਰ ਜੀ ਕਹਿੰਦੇ ਹਨ ਜੀਵਨ ਮੁਕਤੀ ਦੀ ਪਦਵੀ ਦੇ ਵਾਸਤੇ
ਹਰ ਕੀ ਭਗਤ ਕਰੀਜੈ।
ਹੇ ਭਾਈ ਹਰੀ ਅਕਾਲ ਪੁਰਖ ਦੀ ਭਗਤੀ ਕਰਨੀ ਚਾਹੀਦੀ ਆਪਾਂ ਨੂੰ।
ਏਕ ਆਧਾਰ ਨਾਮ ਨਾਰਾਇਣ,
ਸਾਨੂੰ ਤਾਂ ਇੱਕ ਨਾਰਾਇਣ ਜੋ ਪਰਮੇਸ਼ਵਰ ਹੈ ਉਸ ਦੇ ਨਾਮ ਦਾ ਹੀ ਪਿਆਰਿਓ ਆਸਰਾ ਹੈ।
ਰਸਨਾ ਰਾਮ ਰਵੀਜੈ।
ਤੁਸੀਂ ਵੀ ਭਾਈ ਜੇ ਮਿਲਣਾ ਚਾਹੁੰਦੇ ਹੋ, ਜੇ ਹਿਰਦੇ ਨਾਲ ਨਹੀਂ ਜਪਿਆ, ਨਿਰਾ ਰਸਨਾ ਨਾਲ ਹੀ ਰਾਮ ਦੇ ਨਾਮ ਨੂੰ ਉਚਾਰਿਆ ਕਰੋ। ਇਸ ਪ੍ਰਕਾਰ ਮਹਾਰਾਜ ਦੀ ਭਗਤੀ ਕਰੋ ਤੇ ਤੁਹਾਨੂੰ ਵੀ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਵੇਗੀ।
ਕਹਿ ਕਬੀਰ ਜੀਵਨ ਪਦ ਕਾਰਨ,
ਗੁਣ ਪਦ ਕਾਰਨ ਹਰ ਕੀ ਭਗਤ ਕਰੀਜੈ,
ਏਕ ਆਧਾਰ ਨਾਮ ਨਾਰਾਇਣ, ਰਸਨਾ ਰਾਮ।
ਏਕ ਆਧਾਰ ਨਾਮ ਨਾਰਾਇਣ, ਰਸਨਾ ਰਾਮ ਰਵੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ।